ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਕਰ ਰਹੇ ਹਾਂ ਵੀਡੀਓ ਸਟਾਰਟ। ਸਵੇਰ ਦੇ ਵੱਜ ਗਏ ਨੇ ਸਵਾ ਅੱਠ ਤੇ ਮੇਰਾ ਰੋਟੀ ਟੁੱਕ ਦਾ ਕੰਮ ਸਾਰਾ ਨਿਬੜ ਗਿਆ। ਤੇ ਆ ਭਾਂਡੇ ਸਾਡੇ ਗੁਆਂਢੀਆਂ ਦੇ ਗਏ ਹੋਏ ਤੇ ਲੱਸੀ ਵਾਲੇ ਡੋਲੂ, ਉਹ ਫੜਾ ਕੇ ਗਏ ਨੇ। ਇੰਨੇ ਭਾਂਡੇ ਹੋਏ ਪਏ ਤੇ ਉਹਨਾਂ ਦੇ ਘਰੇ ਇਕੱਠੇ। ਦੁੱਧ ਵਾਲੀ ਤੌੜੀ ਮੇਰੀ ਧੋ ਕੇ ਰੱਖੀ ਪਈ ਹੈ ਤੇ ਇੱਧਰ ਦੁੱਧ ਉਬਾਲੀ ਦੇਣ ਰੱਖਿਆ ਹੋਇਆ ਹੈ। ਤੇ ਭਾਂਡੇ ਮਾਂਜ ਤੇ ਕੱਲਾ ਬਸ ਝਾੜੂ ਪੋਚਾ ਰਹਿੰਦਾ। ਸਾਰਾ ਕੰਮ ਇਹ ਤੋਂ ਜਿੱਦ ਰੋਟੀ ਲਾ ਕੇ ਰੱਖਤੀ ਆਪਾਂ, ਕਿਉਂਕਿ ਫਿਰ ਆਪਾਂ ਜਾਣਾ ਹੁੰਦਾ ਸੁਖਮਨੀ ਸਾਹਿਬ ਦੇ ਪਾਠ ਤੇ, ਭੋਗ ਤੇ, ਤਾਂ ਕਰਕੇ ਕੰਮ ਥੋੜਾ ਜਿਹਾ ਖਿੱਚ ਕੇ ਕਰਨਾ ਪੈਂਦਾ ਗਾ। ਤੇ ਲਓ ਜੀ, ਆਪਾਂ ਬਾਹਰੇ ਦਿਖਾਉਣੇ ਤੁਹਾਨੂੰ। ਬਾਹਰੇ ਕੱਪੜੇ ਮੈਂ ਮਸ਼ੀਨ ਦੇ ਵਿੱਚ ਪਾਤੇ। ਗੇੜਾ ਆਪਾਂ ਦੁਬਾਰਾ ਲਾਤਾ ਕੱਪੜਿਆਂ ਦਾ। ਲਓ ਜੀ, ਇੱਕ ਆ ਨਾ ਸਾਡੇ ਕੁੱਤਿਆਂ ਬਾਰੇ ਦੱਸਿਓ, ਅਸੀਂ ਇਹਨਾਂ ਦਾ ਕੀ ਕਰੀਏ, ਬਹੁਤ ਔਖਾ ਕਰਦੇ ਆ ਸਾਨੂੰ ਇਹ। ਤੇ ਹੁਣ ਆਹ ਬੰਨੇ ਪਏ ਨੇ ਇੱਧਰ, ਆਹ ਕੈਫੀ ਬੰਨੀ ਪਈ ਹੈ, ਆਹ ਕੁੱਤੇ ਬੰਨੇ ਹੋਏ ਨੇ। ਵੀ ਇਹਨਾਂ ਨੂੰ ਛੱਡ ਦਈਏ ਅਸੀਂ, ਕੋਈ ਪਾਪ ਤਾਂ ਨਹੀਂ ਹੈਗਾ, ਐਂ ਦੱਸਿਆ। ਆਹ ਲੈ ਦੇਖੀ ਇੱਧਰ, ਖਾਓ ਮੁਰਗੇ ਨੂੰ। ਕੁੱਤਾ ਸਹਿ ਤੇ ਬੈਠਾ। ਇੱਧਰ ਆ ਮੁਰਗੇ ਫਿਰਦੇ ਆ, ਲਵੇ ਜਾ ਰਿਹਾ, ਇਹ ਤਾਂ ਹੁਣ ਭੜਕ ਦੇਣਗੇ ਚਾਰ ਤੇ। ਹਾਏ, ਕਿਵੇਂ ਸਹਿ ਲਾਈ ਦੇਖ ਇਹਨਾਂ ਨੇ। ਤੇ ਇੱਧਰ ਸਕੂਲ ਵਿੱਚ ਬੱਚੇ ਉਹ ਕਰ ਰਹੇ ਨੇ, ਜਨ ਗਣ ਮਨ ਕਰ ਰਹੇ ਨੇ। ਤੇ ਉਧਰ ਆਪਣੀ ਗਾਂ ਦਿਖਾਉਣੇ ਆ ਤੁਹਾਨੂੰ। ਗਾਂ ਦੀ ਧਾਰ ਆਪਾਂ ਕੱਢ ਲਈ।
ਇੱਥੇ ਸਿੱਟਤੀ ਸੀ ਤੂੜੀ ਲਿਆ ਕੇ ਗਾਂ ਵਾਲੀ ਜਗ੍ਹਾ ਤੇ, ਕਿਉਂਕਿ ਤੂੜੀ ਨੂੰ ਹਜੇ ਆਪਣੇ ਕੋਲ ਜਗ੍ਹਾ ਹੈ ਨਹੀਂ ਬਣੀ ਹੋਈ, ਤੂੜੀ ਨੂੰ ਆਪਾਂ ਨੂੰ ਬਣਾਉਣਾ ਪਊਗਾ ਥਾਂ। ਇਸ ਕਰਕੇ ਫਿਰ ਆਪਾਂ ਇੱਧਰ ਬੰਨ੍ਹ ਲਈ। ਘੋੜੀ ਆਪਣੀ ਕਿਸੇ ਦੇ ਘਰੇ ਬੰਨੀ ਹੋਈ ਹੈ ਤੇ ਆਪਾਂ ਘੋੜੀ ਦੀ ਜਗ੍ਹਾ ਇੱਧਰ ਗਾਂ ਕਰਤੀ। ਗਾਂ ਤੋਂ ਉੱਚੇ ਕੱਖ ਖਾਦੇ ਨਹੀਂ ਸੀ ਜਾਂਦੇ ਖੁਰਲੀ ਦੇ ਵਿੱਚ, ਆਪਾਂ ਇੱਧਰ ਗਾਂ ਬੰਨ੍ਹ ਤੇ ਥੱਲੇ ਬੱਠਲ 'ਚ ਹੀ ਕੱਖ ਰੱਖ ਦਿੰਨੇ ਆ। ਤੇ ਇੱਧਰ ਆਪਣੀ ਬੱਸੀ ਨੂੰ ਕੱਖ ਰੱਖ ਤੇ। ਇਹ ਆਪਣੀ ਛੋਟੀ ਜੀ ਬੱਸੀ। ਚਲੋ ਜੀ, ਘਰ ਦਾ ਦੁੱਧ ਹੋ ਗਿਆ ਸਾਡੇ ਜੋਗਰਾ, ਸਾਨੂੰ ਮੁੱਕਦਾ ਨਹੀਂ ਹੈਗਾ। ਘਰ ਦਾ ਤਾਂ ਚਾਹੇ ਥੋੜੀ ਹੋਵੇ ਦੁੱਧ। ਪਾ ਦੋ ਪਾ ਦੋ, ਕੜਸੀ ਨੂੰ ਨਾ ਫੜ ਲੈਣ। ਅੱਜ ਨਾ ਸਾਡੇ ਪੋਹੇ ਦਾ ਪੈਕਟ ਪਿਆ ਸੀ, ਮੈਂ ਕੁੱਤਿਆਂ ਵਾਸਤੇ ਬਣਾ ਦਿੱਤਾ ਪੋਹਾ। ਤੇ ਘਰ ਦਾ ਦੁੱਧ ਤਾਂ ਚਾਹੇ ਘੱਟ ਹੀ ਹੋਵੇ, ਉਹਦੇ ਨਾਲ ਹੀ ਵਧੀਆ ਸਰ ਜਾਂਦਾ। ਤੇ ਮੇਰਾ ਮਕਸਦ ਵੀ ਇਹੀ ਹੈ ਵੀ ਆਪ ਸਾਰੀ ਜ਼ਿੰਦਗੀ ਮੁੱਲ ਦਾ ਦੁੱਧ ਪੀਤਾ, ਵੀ ਬੱਚਿਆਂ ਨੂੰ ਵਿਰਾਸਤ 'ਚ ਘਰ ਦਾ ਦੁੱਧ ਦਈਏ ਆਪਾਂ ਆਪਣੀਆਂ ਨੂੰਹਾਂ ਨੂੰ, ਆਉਣ ਵਾਲੀਆਂ ਨੂੰ। ਜਿਹੜਾ ਮੈਂ ਘਾਟ ਮਹਿਸੂਸ ਕੀਤੀ ਹੈ ਉਹ ਮੇਰੀਆਂ ਨੂੰਹਾਂ ਨਾ ਉਹ ਕਰਨ ਤੇ ਉਹਨਾਂ ਨੂੰ ਦੁੱਧ ਜ਼ਰੂਰ ਘਰ ਦਾ ਹੋਵੇ। ਤੇ ਮੇਰੀ ਇੱਥੇ ਤੱਕ ਕੋਸ਼ਿਸ਼ ਆ, ਇਹ ਵੀ ਆਪਾਂ ਨੂੰ ਡੰਗਰ ਪਸ਼ੂ ਨਾ ਵਿਰਾਸਤ 'ਚ ਮਿਲਣੇ ਚਾਹੀਦੇ ਆ ਆਪਾਂ ਨੂੰ, ਤੇ ਆਪ ਖਰੀਦ ਕੇ ਡੰਗਰ ਲੈਣੇ ਕਰਨੇ ਬਹੁਤ ਔਖੇ ਨੇ। ਪਹਿਲਾਂ ਵੀ ਐਂ ਤਾਂ ਅਸੀਂ ਰੱਖਦੇ ਰਹੇ ਹਾਂ ਤਿੰਨ ਤਿੰਨ ਮੱਝਾਂ। ਜੋ ਆਪਾਂ ਨੂੰ ਮਿਲ ਜਾਣ ਉਹ ਚੀਜ਼ਾਂ ਵਿਰਾਸਤ 'ਚ ਮਿਲੀਆਂ ਹੋਣ, ਜਿਵੇਂ ਘਰ ਪਿਆ ਪਵਾਇਆ ਮਿਲ ਜੇ ਤੇ ਡੰਗਰ ਮਿਲ ਜਾਣ, ਮਿਹਨਤ ਕਰਨੀ ਬਹੁਤ ਔਖੀ ਆ ਤੇ ਉਹਦੇ ਵਰਗੀ ਰੀਸ ਨਹੀਂ ਹੈਗੀ। ਮੇਰੇ ਮਨ 'ਚ ਇਹੀ ਇੱਛਾ ਵੀ ਮੈਂ ਆਪਣੀਆਂ ਨੂੰਹਾਂ ਨੂੰ ਲਾ ਲਓ, ਮੁੰਡਿਆਂ ਨੂੰ ਲਾ ਲਓ, ਵੀ ਵਿਰਾਸਤ 'ਚ ਇਹ ਚੀਜ਼ਾਂ ਦੇਵਾਂ, ਵੀ ਇੱਕ ਇੱਕ ਡੰਗਰ ਚਾਹੇ ਦੇਵਾਂ, ਜ਼ਰੂਰ ਗਿਫਟ ਕਰਾਂ ਉਹਨਾਂ ਨੂੰ। ਜਿਹੜੀ ਔਖ ਮੈਂ ਕੱਟੀ ਆ ਉਹ ਮੇਰੇ ਬੱਚੇ ਨਾ ਕੱਟਣ, ਤੇ ਮੇਰੇ ਮਨ 'ਚ ਇੱਛਾ ਇਹ। ਹੌਲੀ ਹੌਲੀ ਆਪਾਂ ਦੇਖਦੇ ਹਾਂ ਡੰਗਰਾਂ ਦਾ ਕਾਰੋਬਾਰ ਕਰਕੇ, ਪਹਿਲਾਂ ਵੀ ਆਪਾਂ ਕੀਤਾ, ਕੋਈ ਘਾਟੇ ਵਾਲਾ ਕੰਮ ਨਹੀਂ ਹੈਗਾ ਡੰਗਰਾਂ ਦਾ। ਤੇ ਆਪਣਾ ਦੁੱਧ ਦਹੀਂ ਘਰ ਦਾ, ਮੱਖਣ ਘਰ ਦਾ, ਸਾਰਾ ਕੁਝ ਘਰ ਦਾ ਹੋ ਜਾਂਦਾ। ਤੇ ਮੁੱਲ ਦੇ ਦੁੱਧਾਂ ਨਾਲ ਕੀ ਬਣਦਾ, ਆਪਾਂ ਮਿਣ ਮਿਣ ਕੇ ਕੰਮ ਕਰਨਾ ਪੈਂਦਾ।
ਮੇਰੀ ਇਹ ਕੋਸ਼ਿਸ਼ ਆ ਵੀ ਜਿਹੜੀ ਔਖ ਮੈਂ ਕੱਟੀ ਆ ਮੇਰੇ ਬੱਚੇ ਨਾ ਕੱਟਣ। ਤੁਸੀਂ ਇੱਕ ਸਾਨੂੰ ਕੁੱਤਿਆਂ ਦਾ ਹੱਲ ਜ਼ਰੂਰ ਦੱਸਿਓ, ਅਸੀਂ ਇਹਨਾਂ ਦਾ ਕੀ ਕਰੀਏ। ਵੀ ਜੇ ਸੜਦੇ ਆ ਤਾਂ ਪਾਪ ਲੱਗੂ ਮਨ ਨੂੰ ਆਏ ਆ ਵੀ ਇਹਨਾਂ ਦਾ ਹੁਣ ਬਹੁਤ ਜ਼ਿਆਦਾ ਭੌਂਕਦੇ ਆ, ਕਿਸੇ ਨੂੰ ਘਰੇ ਨਹੀਂ ਵੜਨ ਦਿੰਦੇ ਹੈਗੇ, ਪਹਿਲਾਂ ਹੀ ਆਪਣਾ ਚੱਕ ਦਿੰਦੇ ਆ ਚੱਕੀ ਰੋਣਾ। ਤੇ ਇਸ ਕਰਕੇ ਆਪਾਂ ਥੋੜੀ ਜਿਹੀ ਕੋਸ਼ਿਸ਼ ਕਰਦੇ ਆ, ਇੱਕ ਡੰਗਰ ਬੰਨਿਆ ਹੈਗਾ, ਅੱਗੇ ਹੋਰ ਵੀ ਬੰਨਣ ਦੀ ਕੋਸ਼ਿਸ਼ ਕਰਾਂਗੇ ਜੇ ਹੋ ਸਕਿਆ, ਹਿੰਮਤ ਜੀ ਰੱਖ ਕੇ। ਇਹ ਮਾੜਾ ਨਹੀਂ ਹੈਗਾ ਘਰ ਦਾ ਕਿੱਤਾ ਕੋਈ। ਤੇ ਇੱਕ ਘੰਟਾ ਸਵੇਰੇ ਲੱਗਦਾ ਸਾਂਭਣ ਨੂੰ, ਇੱਕ ਸ਼ਾਮ ਨੂੰ ਲੱਗਦਾ। ਚਲੋ ਜੀ, ਅਸੀਂ ਪਾਉਂਦੇ ਹੈ ਨਹੀਂਗੇ ਦੁੱਧ ਹਜੇ, ਤੇ ਲੱਸੀ ਰਿੜਕ ਲੈਂਦੇ ਹਾਂ, ਮੱਖਣੀ ਬਣਾ ਲੈਂਦੇ ਹਾਂ, ਤੇ ਆਪਣਾ ਵਧੀਆ ਸਾਰਾ ਸਰ ਜਾਂਦਾ ਗਾ। ਤੇ ਜਦੋਂ ਪਾਉਣ ਨੂੰ ਹੋ ਗਿਆ ਆਪਾਂ ਪਾਵਾਂਗੇ ਵੀ, ਕਿਉਂਕਿ ਖਲ ਦਾਣਾ ਵੀ ਮਹਿੰਗਾ ਗਾ। ਤੇ ਬਸ ਐਂ ਆ ਵੀ ਘਰ ਦੇ ਡੰਗਰ ਵਰਗੇ ਰਹੇ ਰੀਸ ਨਹੀਂ ਹੈਗੀ। ਖਿਦਮਤ ਤਾਂ ਥੋੜੀ ਜਿਹੀ ਕਰਨੀ ਪੈਂਦੀ ਹੈ, ਪਰ ਆਪਣੇ ਡੰਗਰਾਂ ਵਰਗੀ ਕੋਈ ਰੀਸ ਨਹੀਂ ਹੈਗੀ। ਤੇ ਜਿਹੜਾ ਆਪਾਂ ਘਰ ਦਾ ਆਪਾਂ ਨੂੰ ਪਿਓਰ ਦੁੱਧ ਦਹੀਂ ਘਰ ਦਾ ਮਿਲਦਾ ਗਾ। ਤੇ ਸਾਰਿਆਂ ਨੂੰ ਥੋੜਾ ਥੋੜਾ ਇਸ ਤਰ੍ਹਾਂ ਅਸੀਂ ਵੀ ਕਰਕੇ ਦੇਖਦੇ ਆਂਗੇ, ਜੇ ਕਾਮਯਾਬ ਹੋਵਾਂਗੇ ਆਪਾਂ, ਵਧੀਆ ਗੱਲ ਆ। ਸਾਰੇ ਭੈਣ ਭਰਾਵਾਂ ਦੀ ਨੂੰ ਇਸ ਤਰ੍ਹਾਂ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਸੀਂ ਵੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਦੇ ਹਾਂ ਡੰਗਰ ਰੱਖਣ ਦੀ। ਤੇ ਜੀ ਵੀ ਲੱਗਦਾ ਗਾ ਡੰਗਰਾਂ ਨਾਲ ਘਰ ਵਿੱਚ, ਜਦੋਂ ਆਪਣੇ ਘਰੇ ਡੰਗਰ ਹੁੰਦੇ ਆ ਨਾ, ਜੀ ਵੀ ਲੱਗਦਾ ਜਾਨਵਰਾਂ ਨਾਲ। ਤੇ ਰਾਤ ਅਸੀਂ ਕੁੱਤੇ ਉੱਧਰ ਬੰਨ੍ਹ ਤੇ, ਰਾਤ ਹੀ ਸਾਡਾ ਜੀ ਨਾ ਲੱਗਿਆ, ਫਿਰ ਅਸੀਂ ਦੁਬਾਰਾ ਖੋਲ ਕੇ ਲਿਆਂਦੇ, ਕੇਰਾਂ ਉੱਧਰਲੇ ਘਰੇ ਬੰਨ੍ਹਤੇ ਸੀ। ਫਿਰ ਇਹ ਵੀ ਇੱਕ ਪਰਿਵਾਰ ਦਾ ਮੈਂਬਰ ਬਣ ਜਾਂਦੇ ਆ ਆਪਣੇ ਦਾ। ਤੇ ਫਿਰ ਖੋਲ ਕੇ ਲਿਆਂਦੇ ਉੱਧਰ, ਕੇਰਾਂ ਬੰਨਿਆ ਸੀ ਅਸੀਂ। ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਣੇ ਮੁਰਗੇ ਕਿਹੜੇ ਕਿਹੜੇ ਹੋ ਗਏ ਆਪਣੇ ਚੂਚੇ। ਜੀ ਲੱਗਦਾ ਜਾਨਵਰਾਂ ਨਾਲ, ਐਵੇਂ ਨਹੀਂ ਕੋਈ ਗੱਲ ਹੈਗੀ। ਬਸ ਇਹ ਇੱਕ ਭੌਂਕਦੇ ਆ, ਇੱਕ ਨਾ ਇਹਨਾਂ ਨੂੰ ਬਾਹਰ ਫਿਰਿਆਉਣ ਵਾਲਾ ਬੰਦਾ ਚਾਹੀਦਾ, ਗੰਦ ਪੈਂਦਾ ਘਰੇ, ਹੋਰ ਕੋਈ ਚੱਕਰ ਨਹੀਂ ਹੈਗਾ ਇਹਨਾਂ ਨੂੰ ਦੇਣ ਦਾ। ਲਓ ਜੀ, ਹੁਣ ਤੁਸੀਂ ਦੇਖੋ ਸਾਡੇ ਮੁਰਗੀਆਂ ਨੂੰ ਵੀ ਛੱਡਿਆ ਬਾਹਰੇ।
ਤਾੜੀਆਂ ਪਈਆਂ ਸੀ ਵਿਚਾਰੀਆਂ, ਕੁੱਤਿਆਂ ਨੂੰ ਦੂਰ ਬੰਨ ਕੇ ਨਾ ਇਹਨਾਂ ਨੂੰ ਅੱਜ ਛੱਡਿਆਗਾ ਵਿਹੜੇ ਦੇ ਵਿੱਚ। ਦੇਖਦੇ ਹਾਂ ਆਪਾਂ ਇਹਨਾਂ ਨੂੰ ਵੇਚ ਦਿਆਂਗੇ। ਉਹ ਦੋ ਮੁਰਗੀਆਂ ਤਾਂ ਅੰਡੇ ਦਿੰਦੀਆਂ ਨੇ, ਉਹ ਤਾਂ ਵੱਡੀਆਂ ਨੇ, ਆਹ ਹਜੇ ਛੋਟੇ ਨੇ। ਕਿੱਤਾ ਕੋਈ ਮਾੜਾ ਨਹੀਂ ਹੈਗਾ ਜੇ ਆਪਾਂ ਕਰਦੇ ਆਂ, ਪਰ ਅੱਜ ਕੱਲ ਆਪਾਂ ਕਰ ਨਹੀਂ ਰਹੇ। ਹੁਣ ਆਹ ਦੇਖ ਲਓ, ਦੋ ਮੁਰਗੀਆਂ, ਦੋ ਤਿੰਨ ਆਂਡੇ ਰੋਜ਼ ਆਪਣੇ ਪਏ ਹੁੰਦੇ ਹੈਗੇ। ਕੋਈ ਮਾੜਾ ਧੰਦਾ ਨਹੀਂ ਹੈਗਾ। ਇਹਨਾਂ ਦਾ ਫੀਡ ਮੁੱਕਿਆ ਪਿਆ, ਕਣਕ ਪਾਈ ਇਹਨਾਂ ਨੇ। ਪਾ ਗਏ ਹੁਣ ਅੰਦਰ। ਲੱਸੀ ਰਿੜਕੀ ਪਈ ਹੈ, ਮੱਖਣ ਆਪਾਂ ਕੱਢ ਲਿਆ ਤੇ ਤਕਰੀਬਨ ਆਪਣੇ ਕੰਮ ਸਾਰੇ ਨਿਬੜ ਗਏ ਨੇ। ਤੇ ਮੈਂ ਓਟਸ ਬਣਾ ਕੇ ਵੀ ਖਾ ਲਏ। ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਕਈ ਕਈ ਭਾਂਡੇ ਇਕੱਠੇ ਹੋ ਜਾਂਦੇ ਲੱਸੀ ਵਾਲੇ। ਦੁੱਧ ਤੌੜੀ 'ਚ ਮੈਂ ਸ਼ਾਮ ਨੂੰ ਧਰ ਦੂੰਗੀ। ਆਕਾਸ਼ ਨੇ ਰਾਤ ਮੈਗੀ ਬਣਾ ਕੇ ਖਾਧੀ ਹੈ ਤੇ ਕਾਊਂਟਰ ਤੇ ਗੇਲਣੀ ਚੱਕ ਲਿਆ ਤੇਲ ਦਾ ਪੱਟੂ ਜੀ। ਆਪਣੇ ਸਾਰੇ ਕੰਮ ਧੰਦੇ ਨਿਬੜ ਗਏ ਨੇ। ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.